ਚੜ੍ਹਨ ਵਾਲਿਓ ਹੱਕਾਂ ਦੀ ਭੇਟ ਉੱਤੇ, ਤੁਹਾਨੂੰ ਸ਼ਰਧਾ ਦੇ ਫੁੱਲ ਚੜ੍ਹਾਉਣ ਲੱਗੇ ਆਂ। ਓ ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ, ਓ ਇੱਕ ਦੋ ਪਿਆਰ ਦੇ ਹੰਝੂ ਬਹਾਉਣ ਲੱਗੇ ਆਂ, ਇੱਕ ਦੋ ਪਿਆਰ ਦੇ ਹੰਝੂ ਬਹਾਉਣ ਲੱਗੇ ਆਂ। ਓ ਤੁਹਾਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ, ਮੁੱਢ ਬੰਨ੍ਹਿਆ ਤੁਸੀਂ ਕਹਾਣੀਆਂ ਦਾ। ਓ ਸਹੁੰ ਖਾਂਦੇ ਹਾਂ ਅਸੀਂ ਜ਼ੁਬਾਨੀਆਂ ਦੀ, ਹੋ ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਓ ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ। ਓ ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ। ਓ ਬਲਦੀ ਚਿਖਾ ਹੁਣ ਠੰਡੀ ਨਹੀਂ ਹੋਣ ਦੇਣੀ, ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ। ਹੋ ਲਹਿਰ ਹੱਕਾਂ ਦੀ ਰੰਡੀ ਨਹੀਂ ਹੋਣ ਦੇਣੀ, ਲਹਿਰ ਹੱਕਾਂ ਦੀ ਰੰਡੀ ਨਹੀਂ ਹੋਣ ਦੇਣੀ। ਓ ਖੇਡਣ ਜਾਣਦੇ ਹੜ੍ਹਾਂ ਦੀ ਹਿੱਕ ਅੰਦਰ, ਓ ਖੇਡਣ ਜਾਣਦੇ ਹੜ੍ਹਾਂ ਦੀ ਹਿੱਕ ਅੰਦਰ, ਓ ਸਿਰੀ ਜ਼ੁਲਮ ਦੀ ਝੰਡੀ ਨਹੀਂ ਹੋਣ ਦੇਣੀ। ਓ ਸਾਮਰਾਜ ਦੀ ਮੰਡੀ ਜੇ ਹਿੰਦ ਹੋਇਆ,
ਲਾਲ ਸਲਾਮ, ਲਾਲ ਸਲਾਮ।
ਹੋ ਹੁਣ ਇਹ ਲੁੱਟ ਦੀ ਮੰਡੀ ਨਹੀਂ ਹੋਣ ਦੇਣੀ, ਹੁਣ ਇਹ ਲੋਥਾਂ ਦੀ ਮੰਡੀ ਨਹੀਂ ਹੋਣ ਦੇਣੀ। ਬਾਈ ਹਰਦੀਪ ਮਹਿਣਾ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਕਾਮਰੇਡ ਹਰਦੀਪ ਸਿੰਘ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਹੈ ਪੈਗਾਮ।
ਕਾਮਰੇਡ ਹਰਦੀਪ ਸਿੰਘ ਮਹਿਣਾ ਅਮਰ ਰਹਿਣ।
ਅਮਰ ਰਹੇ, ਅਮਰ ਰਹੇ।
ਭਾਜੀ।
ਭਾਈ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੂਹਰਲੇ ਕੋ ਛੱਡ ਕੇ ਉਹਨਾਂ ਕਾ ਮੂਹਰਲੇ ਕਵਰ ਕਰੋ। ਲਾਲ ਸਲਾਮ, ਲਾਲ ਸਲਾਮ।
ਕਾਮਰੇਡ ਹਰਦੀਪ ਮਹਿਣਾ ਜੀ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਕਾਮਰੇਡ ਹਰਦੀਪ ਮਹਿਣਾ ਜੀ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਹੋਇਆ ਇੱਕ ਵਿਚਾਰ, ਇੱਕ ਸਮਝ ਪੈਦਾ ਹੋਈ, ਜਿਸ ਦੇ ਵਿੱਚ ਇਹਨਾਂ ਦੇ ਇੱਕ ਭਾਈ ਤੇਜਾ ਸਿੰਘ, ਉਹ ਵੀ ਕਮਿਊਨਿਸਟ ਵਿਚਾਰਾਂ ਦੇ ਧਾਰਨੀ ਸੀ, ਤੇ ਉਸ ਤੋਂ ਬਾਅਦ ਹਰਦੀਪ ਸਿੰਘ।
1972-71 ਦੇ ਵਿੱਚ ਜਦੋਂ ਮੋਗੇ ਗੋਲੀਕਾਂਡ ਹੋਇਆ, ਮੋਗਾ ਗੋਲੀਕਾਂਡ ਤੋਂ ਬਾਅਦ ਉਸ ਜ਼ਬਰ ਦੇ ਖਿਲਾਫ ਜਿੱਥੇ ਸਟੂਡੈਂਟਾਂ ਨੇ ਆਵਾਜ਼ ਉਠਾਈ ਸੀ, ਉੱਥੇ ਨਾਲ ਦੀ ਨਾਲ ਕਮਿਊਨਿਸਟ ਪ੍ਰਚਾਰਾਂ ਦੇ ਸਾਥੀਆਂ ਨੇ ਨੌਜਵਾਨ ਭਾਰਤ ਸਭਾ ਪੰਜਾਬ ਬਾਈਕਾਟ ਯੂਨੀਅਨ ਬਣਾ ਕੇ ਉਸ ਆਵਾਜ਼ ਦੇ ਸੰਗ ਆਵਾਜ਼ ਲਾਈ ਸੀ। ਉਸ ਸਮੇਂ ਉਹ ਸਾਥੀ ਆਪਦੀ ਪਿੰਡ ਦੀ ਨੌਜਵਾਨ ਭਾਰਤ ਸਭਾ ਦਾ ਪ੍ਰਧਾਨ ਸਕੱਤਰ ਹੁੰਦਾ ਸੀ। ਉਹਨਾਂ ਸਮਿਆਂ ਦੇ ਵਿੱਚ, ਉਹਨਾਂ ਦੌਰ ਦੇ ਵਿੱਚ ਜਦੋਂ ਲਹਿਰਾਂ ਜਥੇਬੰਦ ਹੋ ਰਹੀਆਂ ਸੀ, ਨੌਜਵਾਨ ਭਾਰਤ ਸਭਾਵਾਂ ਬਣ ਰਹੀਆਂ ਸੀ, ਪਿੰਡ ਪਿੰਡ ਇਕਾਈਆਂ ਬਣ ਰਹੀਆਂ ਸੀ, ਤਾਂ ਸਾਨੂੰ ਇੱਕ ਲੋੜ ਲੱਗੀ ਕਿ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਗੱਲ ਲਿਜਾਣ ਦੀ ਖਾਤਰ, ਪਿੰਡਾਂ ਦੇ ਲੋਕਾਂ ਨੂੰ ਜਥੇਬੰਦ ਕਰਨ ਦੀ ਖਾਤਰ, ਉਹਨਾਂ ਦੇ ਇਕੱਠ ਸੱਦਣ ਦੀ ਖਾਤਰ ਸਾਨੂੰ ਇੱਕ ਕੋਈ ਨਾਟਕ ਮੰਡਲੀ ਜਾਂ ਗੀਤ ਸੰਗੀਤ ਦਾ ਪ੍ਰੋਗਰਾਮ। ਉਹ 72 ਵਾਲੇ ਘੋਲ ਤੋਂ ਬਾਅਦ ਜੋ ਸਾਹਿਤ ਮੰਚ ਰੱਖਦੇ ਸੀ ਬੰਦੇ, ਸਾਹਿਤ ਨਾਲ ਵਾਹ ਵਾਸਤਾ ਰੱਖਦੇ ਸੀ, ਕੁਛ ਗਾਉਣ ਜਾਣਦੇ ਸੀ, ਕੁਛ ਵਜਾਉਣ ਜਾਣਦੇ ਸੀ। ਉਸ ਸਮੇਂ ਅਸੀਂ 25-30 ਬੰਦੇ ਨੌਜਵਾਨ ਭਾਰਤ ਸਭਾ ਸਰਗਰਮੀਆਂ 'ਚ ਕੰਮ ਕਰਨ ਵਾਲੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਏ ਤੇ ਅਸੀਂ ਇੱਕ ਲੋਕ ਨਾਟਕ ਕਲੱਬ ਬਠਿੰਡਾ ਸਥਾਪਿਤ ਕੀਤਾ। ਉਹ ਸਾਥੀ ਉਸ ਸਮੇਂ ਤੋਂ ਸਾਡਾ ਮੁੱਢਲਾ ਮੰਡਲੀ ਦਾ ਮੈਂਬਰ ਸੀ, ਨੌਜਵਾਨ ਭਾਰਤ ਸਭਾ 'ਚ ਵੀ ਕੰਮ ਕਰਦਾ ਸੀ ਤੇ ਸਾਡੀ ਜਿਹੜੀ ਲੋਕ ਨਾਟਕ ਕਲੱਬ ਬਠਿੰਡਾ ਬਣਾਇਆ ਸੀ, ਅਸੀਂ ਉਸ ਦੇ ਵਿੱਚ ਸਰਗਰਮ ਹੋਇਆ। ਬੱਗਾ ਸਿੰਘ ਨੋਟ ਕਰੋ, ਉਹ ਲੜਦੇ ਨੇ, ਕਿਹੜੀ ਗੱਲ ਤੋਂ ਲੜਦੇ ਨੇ ਉਹ ਨੋਟ ਕਰੋ, ਕਿਸ ਤਰ੍ਹਾਂ ਝਗੜਦੇ ਨੇ ਉਹ ਨੋਟ ਕਰੋ। ਉਹ ਕੁਛ ਆਪਾਂ ਸਾਰਾ ਸਟੇਜ ਤੇ ਪੇਸ਼ ਕਰਨਾ ਹੈ। ਸਾਰੇ ਸਾਥੀ, ਜੇ ਕਿਤੇ ਬੱਸ ਅੱਡੇ 'ਚ ਕੋਈ ਬੋਲਦਾ ਹੈ, ਉਹ ਵੀ ਨੋਟ ਕਰੋ। ਇਸ ਕਿਸਮ ਦੀਆਂ ਡਾਇਰੀਆਂ ਲਾ ਕੇ ਅਸੀਂ ਉਹ ਨਾਟਕਾਂ ਦੀ ਸ਼ੁਰੂਆਤ ਕੀਤੀ ਸੀ। ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਨਾਟਕ ਰੰਗ ਹਰੇ ਇਨਕਲਾਬ ਦੇ, ਇੱਕ ਲੜਾਈ ਇੱਕ ਸਮਝੌਤਾ ਤੇ ਅਰਮਾਨ ਸ਼ਹੀਦਾਂ ਦੇ ਤਿਆਰ ਕੀਤਾ ਸੀ। ਤੇ ਉਹ ਗੀਤ ਸੰਗੀਤ ਅਸੀਂ ਆਪ ਗਾ ਲੈਂਦੇ ਸਾਰੇ ਪਾਤਰ। ਤੇ ਇਸੇ ਦੌਰ ਦੇ ਦੌਰਾਨ 75 ਤੱਕ ਸਾਡੀ ਉਹ ਨਾਟਕ ਮੰਡਲੀ ਜਿਹੜੀ ਸੀਗੀ, ਇਹ ਲੋਕ ਨਾਟਕ ਕਲੱਬ ਬਠਿੰਡਾ ਅਸੀਂ ਬਣਾਇਆ ਸੀ, ਉਹ ਚੱਲਦਾ ਰਿਹਾ। 75 ਦੇ ਵਿੱਚ ਐਮਰਜੈਂਸੀ ਲੱਗਣ ਤੋਂ ਬਾਅਦ ਸਾਡੇ ਕੁਝ ਵਰਕਰ, ਸਾਡੇ ਕੁਝ ਪਾਤਰ ਫੜੇ ਗਏ।
ਜੇਲ੍ਹ 'ਚ ਬੰਦ ਕਰਤੇ। ਜੋ ਸਾਡਾ ਨਾਟਕ ਮੰਡਲੀ ਦਾ
ਬਹੁਤ ਹੀ ਸਤਿਕਾਰਯੋਗ ਸ਼੍ਰੀ ਹਰਦੀਪ ਸਿੰਘ ਜੀ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਤੇ ਹੋਰ ਵੱਖ-ਵੱਖ ਸੰਸਥਾਵਾਂ ਦੇ ਆਗੂ ਤੇ ਮੈਂਬਰ ਜੋ ਇੱਥੇ ਪਹੁੰਚੇ ਹੋਏ ਹਨ, ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਮੈਂ ਡਾਕਟਰ ਪ੍ਰਮੋਦ ਗੋਇਲ, ਆਦੇਸ਼ ਮੈਡੀਕਲ ਕਾਲਜ ਬਠਿੰਡਾ ਦੇ ਵਿੱਚ ਐਜ਼ ਪ੍ਰਿੰਸੀਪਲ ਮੈਂ ਡਿਊਟੀ ਨਿਭਾ ਰਿਹਾ ਹਾਂ ਤੇ ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਸਮੂਹ ਸੰਸਥਾ ਵੱਲੋਂ, ਆਦੇਸ਼ ਮੈਡੀਕਲ ਕਾਲਜ ਦੀ ਮੈਨੇਜਮੈਂਟ ਵੱਲੋਂ ਸ਼੍ਰੀ ਹਰਦੀਪ ਜੀ ਦਾ ਵੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਵੱਲੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਆਦੇਸ਼ ਮੈਡੀਕਲ ਕਾਲਜ ਦੇ ਵਿੱਚ ਡਾਕਟਰੀ ਸਿੱਖਿਆ ਤੇ ਖੋਜਾਂ ਲਈ ਦਾਨ ਵਜੋਂ ਦਿੱਤਾ ਗਿਆ। ਇਸ ਦੇ ਨਾਲ ਹੀ ਅਸੀਂ ਤਰਕਸ਼ੀਲ ਸੁਸਾਇਟੀ ਪੰਜਾਬ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਪਰਿਵਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਸਰੀਰ ਦਾਨ ਕਰਨਾ ਚਾਹੀਦਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਕੁਝ ਗੱਲਾਂ, ਵੈਸੇ ਤਾਂ ਇੱਥੇ ਮੈਨੂੰ ਪਤਾ ਸਾਰੇ ਤਰਕਸ਼ੀਲ ਸੁਸਾਇਟੀ ਦੇ ਜਾਂ ਹੋਰ ਜਿਹੜੇ ਮੈਂਬਰ ਨੇ, ਸਾਰਿਆਂ ਨੂੰ ਸਰੀਰ ਦਾਨ ਬਾਰੇ ਪਤਾ ਹੈਗਾ, ਬਟ ਫਿਰ ਵੀ ਮੈਂ ਬੀਇੰਗ ਮੈਡੀਕਲ ਕਾਲਜ ਵੱਲੋਂ ਕੁਝ ਗੱਲਾਂ ਤੁਹਾਨੂੰ ਸਾਂਝੀਆਂ ਕਰਦਾ ਹਾਂ। ਜਿਹੜੇ ਕੁਝ ਡਾਊਟ ਹੁੰਦੇ ਹਨ ਕਿ ਮੈਡੀਕਲ ਕਾਲਜ ਦੇ ਵਿੱਚ ਸਰੀਰ ਦੀ ਜ਼ਰੂਰਤ ਕਿਉਂ ਪੈਂਦੀ ਹੈ, ਉੱਥੇ ਕਿਵੇਂ ਵਰਤਿਆ ਜਾਂਦਾ ਹੈ, ਤਾਂ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਦਾ ਹਾਂ। ਠੀਕ ਹੈ। ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ ਕਿ ਸਰੀਰ ਦਾਨ ਦਾ ਕੀ ਮਤਲਬ ਕੀ ਹੈ, ਤਾਂ ਸਰੀਰ ਦਾਨ ਦਾ ਭਾਵ ਇਹੀ ਹੁੰਦਾ ਹੈ ਕਿ ਮ੍ਰਿਤਕ ਦੇਹ ਨੂੰ ਕਿਸੇ ਵੀ ਮੈਡੀਕਲ ਸੰਸਥਾ ਲਈ ਦਾਨ ਕੀਤਾ ਜਾਵੇ, ਉਹਦਾ ਸੰਸਕਾਰ ਨਾ ਕੀਤਾ ਜਾਵੇ, ਅੱਗ ਦੀ ਭੇਟ ਨਾ ਕੀਤਾ ਜਾਵੇ, ਕਿਸੇ ਵੀ ਮੈਡੀਕਲ ਸੰਸਥਾ ਨੂੰ ਦਾਨ ਕੀਤਾ ਜਾਵੇ। ਮੈਡੀਕਲ ਸੰਸਥਾ ਉਹ ਕੋਈ ਵੀ ਹੋ ਸਕਦੀ ਹੈ, ਚਾਹੇ ਉਹ MBBS ਦੀ ਪੜ੍ਹਾਈ ਨਾਲ ਸੰਬੰਧਿਤ ਹੋਵੇ, ਚਾਹੇ BDS dental ਵਾਲੀ ਪੜ੍ਹਾਈ ਹੋਵੇ, ਚਾਹੇ ਈਵਨ ਜਿਹੜੀਆਂ ਹੋਰ ਆਪਣੀ ਸਿਸਟਮ ਚੱਲਦੇ ਹਨ ਆਪਣੇ ਇੰਡੀਆ ਦੇ ਵਿੱਚ, ਚਾਹੇ ਆਯੁਰਵੈਦਿਕ ਹੈ, ਹੋਮਿਓਪੈਥਿਕ ਹੈ ਜਾਂ ਯੂਨਾਨੀ, ਸਿੱਧਾ, ਜਿਹੜੇ ਹੋਰ ਦੂਜੀ ਸਟੇਟਾਂ ਦੇ ਵਿੱਚ ਸਿਸਟਮ ਚੱਲਦੇ ਹਨ, ਕੋਈ ਵੀ ਇੱਦਾਂ ਦੀ ਜਿਹੜੀ ਮੈਡੀਕਲ ਦੀ ਪੜ੍ਹਾਈ ਨਾਲ ਸੰਬੰਧਿਤ ਜਿਹੜਾ ਮੈਡੀਕਲ ਕਾਲਜ ਹੈ, ਉੱਥੇ ਮਨਜ਼ੂਰਸ਼ੁਦਾ ਮੈਡੀਕਲ ਕਾਲਜ ਦੇ ਵਿੱਚ ਸਰੀਰ ਦਾਨ ਕੀਤਾ ਜਾ ਸਕਦਾ ਹੈ। ਤੇ ਸਰੀਰ ਦਾਨ ਕਰਨ ਦਾ ਪ੍ਰੋਸੀਜਰ ਕੀ ਹੁੰਦਾ ਹੈ? ਇਹਦੇ ਵਿੱਚ ਜਾਂ ਤਾਂ ਜਿਉਂਦੇ ਜੀ ਸਰੀਰ ਦਾਨ ਦਾ ਫਾਰਮ ਭਰਿਆ ਜਾਂਦਾ ਹੈ, ਜਿੱਦਾਂ ਆਪਾਂ ਐਫੀਡੇਵਿਟ, ਵਸੀਅਤਨਾਮਾ, ਜਿਵੇਂ ਆਪਾਂ ਆਪਣੀ ਜਾਇਦਾਦ ਦਾ ਵਸੀਅਤਨਾਮਾ ਬਣਾਉਂਦੇ ਹਾਂ, ਇੱਦਾਂ ਹੀ ਆਪਾਂ ਆਪਣੇ ਸਰੀਰ ਦਾ ਵਸੀਅਤਨਾਮਾ ਬਣਾ ਦਿੰਦੇ ਹਾਂ ਕਿ ਮੇਰੀ ਮੌਤ ਤੋਂ ਬਾਅਦ ਜਿਹੜਾ ਹੈਗਾ ਸਰੀਰ ਉਹ ਮੈਡੀਕਲ ਕਾਲਜ ਨੂੰ ਦਾਨ ਕੀਤਾ ਜਾਵੇ। ਤੇ ਜਾਂ ਅਗਰ ਕਿਸੇ ਕਾਰਨ ਵਸ਼ ਉਹ ਨਹੀਂ ਬਣ ਸਕਦਾ, ਤਾਂ ਮੌਤ ਤੋਂ ਬਾਅਦ ਵੀ ਉਹਦੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਦੇ ਨਾਲ ਜਿਹੜਾ ਹੈ ਸਰੀਰ ਦਾਨ ਕੀਤਾ ਜਾ ਸਕਦਾ ਹੈ। ਤਾਂ ਸਭ ਤੋਂ ਵੱਡੀ ਗੱਲ ਜਿਹੜੀ ਹੈ, ਪਰਿਵਾਰਕ ਮੈਂਬਰਾਂ ਦੀ ਸਹਿਮਤੀ ਹੁੰਦੀ ਹੈ। ਈਵਨ ਅਗਰ ਜਿਉਂਦੇ ਜੀ ਵੀ ਅਗਰ ਫਾਰਮ ਭਰਿਆ ਹੋਇਆ ਹੈ, ਉਹਦੇ ਵਿੱਚ ਵੀ ਬਾਅਦ ਵਿੱਚ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈ। ਉਹਨਾਂ ਦੀ ਸਹਿਮਤੀ ਦੇ ਨਾਲ ਹੀ ਜਿਹੜਾ ਹੈ ਸਰੀਰ ਦਾਨ ਕੀਤਾ ਜਾਂਦਾ ਹੈ। ਫਿਰ ਅਗਰ ਆਪਾਂ ਗੱਲ ਕਰੀਏ ਕਿ ਮੈਡੀਕਲ ਕਾਲਜ ਦੇ ਵਿੱਚ ਸਰੀਰ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਮੈਡੀਕਲ ਦੇ ਵਿੱਚ ਜਦੋਂ ਵਿਦਿਆਰਥੀਆਂ ਦੀ ਐਡਮਿਸ਼ਨ ਹੁੰਦੀ ਹੈ, ਜਿਹੜਾ ਉਹਨਾਂ ਦਾ ਸਭ ਤੋਂ ਪਹਿਲਾ ਸਾਲ ਹੁੰਦਾ ਹੈ, ਪਹਿਲੇ ਸਾਲ ਦੇ ਵਿੱਚ ਹੀ, ਕਿਉਂਕਿ ਜਿਹੜੇ ਵਿਦਿਆਰਥੀ ਆ ਉਹ ਵੀ ਪਲੱਸ 2 ਆਪਣੇ ਕਾਲਜਾਂ ਦੇ ਵਿੱਚੋਂ, ਸਕੂਲਾਂ ਦੇ ਵਿੱਚੋਂ ਸਿੱਧਾ ਮੈਡੀਕਲ ਕਾਲਜਾਂ ਦੇ ਵਿੱਚ ਜਾਂਦੇ ਹਨ। ਅੱਗੇ ਉਹਨਾਂ ਨੇ ਆਪਣੇ ਜਿਹੜੀਆਂ ਆਪਣੀਆਂ ਮਨੁੱਖਾਂ ਦੀ ਬਿਮਾਰੀ ਦਾ ਇਲਾਜ ਕਰਨਾ ਹੁੰਦਾ ਹੈ, ਪਰ ਉਹਨਾਂ ਨੂੰ ਉਸ ਤੋਂ ਪਹਿਲਾਂ ਆਪਣੀ ਮਨੁੱਖੀ ਸਰੀਰ ਦੀ ਮੁੱਢਲੀ ਬਣਤਰ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਜਿਹੜੀ ਮੁੱਢਲੀ ਬਣਤਰ ਦੀ ਜਿਹੜੀ ਜਾਣਕਾਰੀ ਹੈ, ਚਾਹੇ ਇਹਦੇ ਲਈ ਕਿਤਾਬਾਂ ਹੈਗੀਆਂ, ਸੌਫਟਵੇਅਰ ਹਨ, ਬਹੁਤ ਚੀਜ਼ਾਂ ਅੱਜ ਕੱਲ੍ਹ ਅਵੇਲੇਬਲ ਹਨ, ਬਟ ਫਿਰ ਵੀ ਜਿਹੜੀ ਇਹ ਮਨੁੱਖੀ ਸਰੀਰ ਦੀ ਜਿਹੜੀ ਜਾਣਕਾਰੀ ਇੱਕ ਮਨੁੱਖੀ ਸਰੀਰ ਤੋਂ ਮਿਲਦੀ ਹੈ, ਉੱਦਾਂ ਦਾ ਕੰਪੈਰੀਜ਼ਨ ਕੋਈ ਵੀ ਹੋਰ ਕੋਈ ਕਿਤਾਬਾਂ ਜਾਂ ਕੰਪਿਊਟਰ ਦੇ ਮਾਡਲ, ਸੌਫਟਵੇਅਰ, ਉੱਦਾਂ ਦਾ ਕੋਈ ਵੀ ਉਹਦਾ ਕੰਪੈਰੀਜ਼ਨ ਹੈ ਨਹੀਂ ਹੈ। ਪਰ ਜਿਹੜੀ ਵਿਦਿਆਰਥੀ ਜਦੋਂ ਡੈੱਡ ਬੋਡੀ ਨੂੰ ਟੱਚ ਕਰਦੇ ਆ ਨਾ, ਅਸੀਂ ਕਹਿੰਦੇ ਟੱਚ ਜਿਹੜੀ ਫੀਲਿੰਗ ਹੈ ਨਾ, ਜਿਹੜੇ ਕੰਪਿਊਟਰ ਜਾਂ ਕਿਤਾਬਾਂ ਹੈਗੀਆਂ, ਉਹਦੀ ਟੱਚ ਦੀ ਫੀਲਿੰਗ ਨਹੀਂ ਆਉਂਦੀ ਉਹਨਾਂ ਨੂੰ। ਤੇ ਟੱਚ ਦੀ ਫੀਲਿੰਗ ਨਾਲ ਜਿਹੜੀ ਲਰਨਿੰਗ ਹੁੰਦੀ ਹੈ ਉਹਨਾਂ ਦੀ, ਜਿਹੜੀਆਂ ਭਾਵਨਾਵਾਂ ਉਹਨਾਂ ਦੇ ਵਿੱਚ ਪੈਦਾ ਹੁੰਦੀਆਂ ਹਨ, ਉਹ ਇੱਕ ਮਨੁੱਖੀ ਸਰੀਰ ਦੇ ਨਾਲ ਹੀ ਹੁੰਦੀਆਂ ਹਨ। ਤੇ ਜਦੋਂ ਐਕਚੁਅਲੀ ਉਹ ਔਰਗਨਸ ਨੂੰ ਦੇਖਦੇ ਹਨ, ਉਹਨਾਂ ਨੂੰ ਸਟੱਡੀ ਕਰਦੇ ਹਨ, ਤਾਂ ਜਿਹੜੀਆਂ ਲਰਨ ਹੁੰਦੀ ਹੈ, ਉਹਦਾ ਕੰਪੈਰੀਜ਼ਨ ਕੁਛ ਨਹੀਂ ਹੈਗਾ ਉਹਦਾ। ਇੱਕ ਤਾਂ ਇਹ ਸਭ ਤੋਂ ਵੱਡਾ ਜਿਹੜੀ ਮੈਡੀਕਲ ਕਾਲਜਾਂ ਦੇ ਵਿੱਚ ਸਰੀਰ ਦੀ ਵਰਤੋਂ ਦੀ ਜ਼ਰੂਰਤ ਹੁੰਦੀ ਹੈ, ਪਹਿਲੇ ਸਾਲ ਦੇ ਵਿਦਿਆਰਥੀ ਉਹ ਇਸ ਨੂੰ ਜ਼ਰੂਰ ਸਟੱਡੀ ਕਰਦੇ ਹਨ। ਉਸ ਤੋਂ ਇਲਾਵਾ ਦੂਜੇ ਤੀਜੇ ਸਾਲ ਦੇ ਵਿਦਿਆਰਥੀ ਵੀ ਜਿਹੜੇ ਹੁੰਦੇ ਹਨ ਜਾਂ ਪੋਸਟ ਗ੍ਰੈਜੂਏਟ ਜਿਹੜੇ MD MS ਕਰਦੇ ਹਨ, ਉਹ ਵੀ ਨਾਲ ਸਟੱਡੀ ਕਰਦੇ ਹਨ। ਪੋਸਟ ਗ੍ਰੈਜੂਏਸ਼ਨ ਦੇ ਵਿੱਚ ਜਿਵੇਂ ਸਾਡਾ ਇੱਕ ਪੈਥੋਲੋਜੀ ਦਾ ਸਬਜੈਕਟ ਹੁੰਦਾ ਹੈ, ਪੈਥੋਲੋਜੀ ਦੇ ਵਿਦਿਆਰਥੀ ਜਿਹੜੇ ਅੰਗਾਂ ਦੀ ਦੁਬਾਰਾ ਬਿਮਾਰੀ ਦੀ ਜਾਂਚ ਕਰਦੇ ਹਨ ਆਪਣੇ ਟੀਚਿੰਗ ਪਰਪਜ਼ ਲਈ, ਟ੍ਰੇਨਿੰਗ ਪਰਪਜ਼ ਲਈ, ਤਾਂ ਕਿ ਉਹ ਬਿਮਾਰੀ ਨੂੰ ਦੁਬਾਰਾ ਸਮਝ ਸਕਣ। ਤੇ ਦੁਬਾਰਾ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿੰਨੀ ਉਹਨਾਂ ਨੂੰ ਬਿਮਾਰੀ ਦੀ ਸਮਝ ਲੱਗੇਗੀ, ਉਨੀ ਉਹ ਹੋਰ ਆਉਣ ਵਾਲੇ ਜਿਹੜੀ ਆਪਣੀ ਮਨੁੱਖਤਾ ਹੈਗੀ ਆ, ਉਹਨਾਂ ਨੂੰ ਉਸ ਬਿਮਾਰੀ ਬਾਰੇ ਅਵੇਅਰ ਕਰ ਸਕਣਗੇ, ਉਹਦਾ ਜਲਦੀ ਬਿਮਾਰੀ ਦਾ ਪਤਾ ਲੱਗ ਸਕੇਗਾ ਤੇ ਉਹਦਾ ਜਲਦੀ ਆਪਾਂ ਕੋਈ ਇਲਾਜ ਲੱਭ ਸਕਦੇ ਹਾਂ। ਇਵਨ ਅਗਰ ਆਪਾਂ ਗੱਲ ਕਰੀਏ ਤੇ ਜਿਹੜੀ ਅੱਜ ਦੀ ਡੇਟ ਦੇ ਵਿੱਚ ਆਪਣੀ ਮੈਡੀਕਲ ਸਾਇੰਸ ਇੰਨੀ ਐਡਵਾਂਸ ਹੋਈ ਹੈ, ਅਗਰ ਆਪਾਂ ਅੱਜ ਤੋਂ 10, 15 ਸਾਲ ਜਾਂ 20 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਅੱਜ ਦੀ ਡੇਟ ਦੇ ਵਿੱਚ ਜੋ ਆਪਣੇ ਕੋਲੇ ਮੈਡੀਕਲ ਸਾਇੰਸ ਦੀ ਐਡਵਾਂਸਮੈਂਟ ਹੈ, ਇਹ ਇੱਦਾਂ ਹੈ। ਡੈੱਡ ਬੋਡੀਆਂ ਦੇ ਉੱਪਰ ਸਟੱਡੀ ਕਰਕੇ ਜਿਹੜੀਆਂ ਕੁਝ ਖੋਜਾਂ ਹੁੰਦੀਆਂ ਹਨ ਤੇ ਅੱਗੇ ਹੋਰ ਆਪਣੇ ਨਵੀਆਂ ਨਵੀਆਂ ਚੀਜ਼ਾਂ ਬਣਦੀਆਂ, ਉਹਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੀਆਂ ਹਨ। ਇਸ ਲਈ ਮੈਂ ਇੱਥੇ ਸਪੈਸ਼ਲ ਫੇਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਪਰਿਵਾਰਕ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਇਹ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਇਹ ਬਹੁਤ ਵੱਡਾ ਫੈਸਲਾ ਹੁੰਦਾ ਹੈ ਕਿ ਸਰੀਰ ਦਾਨ ਕਰਨਾ, ਤੇ ਫੈਸਲਾ ਲਿੱਤਾ ਗਿਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਗੱਲ ਦੀ ਭੈਣ ਪਰਮਜੋਤ ਕੌਰ ਵੱਲੋਂ ਕਦੇ ਕੋਈ ਸ਼ਿਕਾਇਤ ਨਹੀਂ ਆਈ ਸੀ ਸਗਾਂ ਤੋਂ। ਅਸੀਂ ਰਾਤਾਂ ਨੂੰ ਰਿਹਰਸਲਾਂ ਕਰਦੇ। ਮੈਂ ਸਾਈਕਲ, ਮੇਰੀ ਬੱਚੀ ਛੋਟੀ ਸੀ, ਬਿਠਾ ਕੇ ਮੈਂ ਸਾਈਕਲ ਤੇ ਜਦੋਂ ਲੈ ਕੇ ਆਈ, ਉਹ ਪਿੱਛੇ ਆਉਂਦੀ ਆਉਂਦੀ ਸੌਂ ਗਈ, ਉਹਦਾ ਪੈਰ ਸੀ ਜਿਹੜਾ ਸਾਈਕਲ ਦੇ ਵਿੱਚ ਆ ਗਿਆ, ਕਿਉਂਕਿ ਮੇਰੇ ਸਾਥੀ, ਜੀਵਨ ਸਾਥੀ ਘਰ ਨਹੀਂ ਸਨ, ਇਹ ਆਪਦੇ ਕੰਮਾਂ ਕਾਰਾਂ ਦੇ ਵਿੱਚ ਸਨ। ਤੇ ਮੈਨੂੰ ਇੰਨਾ ਉਹਨਾਂ ਨੇ ਉਹ ਕੀਤਾ ਕਿ ਭੈਣ, ਤੂੰ ਸਾਨੂੰ ਕਹਿ ਦਿੰਦੀ, ਅਸੀਂ ਤੁਹਾਡੇ ਘਰ ਰਿਹਰਸਲ ਕਰਨ ਆ ਜਾਂਦੇ ਇਕੱਲੇ ਸੀ, ਤੂੰ ਇੰਨਾ ਜੋਖਮ ਲੈ ਕੇ ਬੱਚੀ ਦਾ ਪੈਰ ਮਤਲਬ ਆ ਕੇ, ਮਤਲਬ ਹਰੇਕ ਪ੍ਰਤੀ ਇਸ ਤਰ੍ਹਾਂ ਦੀ ਫਿਕਰਮੰਦੀ, ਆਪਣੇ ਆਂਢ ਗੁਆਂਢ, ਆਪਣਾ ਆਲਾ ਦੁਆਲਾ, ਮੈਂ ਕਿਹਦਾ ਕਿਹਦਾ ਨਾਂ ਲਵਾਂ। ਇਹ ਮਹਿਣਾ ਪਰਿਵਾਰ ਸਾਡਾ ਸਾਰਾ ਹੀ, ਇਹਨਾਂ ਦੀ ਭਤੀਜੀ ਨਸੀਬ ਕੌਰ ਮੇਰੇ ਗੁਆਂਢ, ਬਾਈ ਜੀ ਨਛੱਤਰ ਸਿੰਘ ਟ੍ਰੇਡ ਯੂਨੀਅਨ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ। ਮਤਲਬ ਜੇ ਕਹਿਣਾ ਹੋਵੇ ਕਿ ਵੀ ਜਿੱਥੇ ਕਿਤੇ ਵੀ ਇਹਨਾਂ ਨੇ ਆਪਣੇ ਬਾਬੇ ਨਾਨਕ ਦੇ ਵਾਂਗੂ ਬਖੇਰੇ ਨੇ ਬੀਜ, ਤਾਂ ਉਹ ਕਦੇ ਵੀ ਇਸ ਗੱਲ ਵੀ ਜੇ ਕੋਈ ਬੰਦਾ ਧਾਰਮਿਕ ਹੈ, ਉਹਨੂੰ ਕੋਈ ਨਫ਼ਰਤ ਕਰਨ, ਹਰੇਕ ਦੇ ਵਿਚਾਰਾਂ ਨੂੰ ਉਹ ਵੇਟ ਦਿੰਦੇ ਸੀ। ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਸਾਡੇ ਵੀਰ ਸਾਡੇ ਤੋਂ ਚਲੇ ਗਏ, ਸਾਡਾ ਵੀਰ ਮੰਦਰ ਇਕੱਲਾ ਰਹਿ ਗਿਆ। ਇਹ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰਨ। ਜਿੱਥੇ ਕਿਤੇ ਵੀ ਸਾਡੀ ਇਹਨਾਂ ਨੂੰ ਸਟੇਜਾਂ ਦੇ ਉੱਤੇ ਕਿਸੇ ਦੀ ਲੋੜ ਪਊਗੀ, ਜਿੰਨੇ ਵੀ ਸਾਡੇ ਗੀਤਕਾਰ ਕਲਾਕਾਰ ਇੱਥੇ ਬੈਠੇ ਨੇ, ਉਹ ਤੁਹਾਡਾ ਸਾਥ ਦੇਣਗੇ। ਜਦੋਂ ਵੀ ਤੁਸੀਂ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਹੋਵਾਂਗੇ। ਤੇ ਸਾਡਾ ਬੇਟਾ ਜੁਗਨ ਤੇ ਭੈਣ ਸਾਡੀ ਬੱਚੀ ਪਰਮਜੀਤ ਜਾਂ ਸਾਰਾ ਪਰਿਵਾਰ, ਅਸੀਂ ਇਹ ਕਹਿੰਦੇ ਹਾਂ ਕਿ ਭਾਵੇਂ ਵੀਰ ਸਾਡੇ ਤੋਂ ਵਿਛੜ ਚੁੱਕੇ ਨੇ, ਪਰ ਇਹ ਜਿਹੜੀ ਵੀਰ ਦੀ ਕਮਾਈ ਹੈ, ਉਹਨਾਂ ਦੀ ਕਮਾਈ ਆ ਲੋਕ ਨੇ। ਭਾਵੇਂ ਅਸੀਂ ਕਿਤੇ ਵੀ ਕੰਮ ਕਰਦੇ ਹੋਈਏ, ਅਸੀਂ ਸਮੂਹ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਹਾਂ। ਜਿੱਥੇ ਕਿਤੇ ਵੀ ਲੋੜ ਲੱਗਦੀ ਹੈ, ਅਸੀਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ, ਬੱਚਿਆਂ ਦੇ ਨਾਲ ਖੜ੍ਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਦੇ ਅੰਗ ਸੰਗ ਰਹਾਂਗੇ, ਕਿਉਂਕਿ ਆਪਾਂ ਸਾਰੇ ਹੀ ਇਸ ਵਿਚਾਰਧਾਰਾ ਦੇ ਵਿੱਚ ਜਿਹੜੇ ਕੰਮ ਕਰਦੇ ਹਾਂ, ਉਹ ਅੰਗ ਸੰਗ ਰਹਿੰਦੇ ਹਾਂ। ਤੇ ਸਭ ਤੋਂ ਵੱਡੀ ਗੱਲ ਹੈ ਕਿ ਵੀਰ ਦੇ ਪਾਏ ਹੋਏ ਪੂਰਨੇ, ਜਿਹੜੀ ਦੱਬੇ ਕੁਚਲੇ ਲੋਕਾਂ ਦੀ ਲੜਾਈ, ਆਪਣੇ ਦੇਖਣਾ ਹੋਵੇ ਸਿਸਟਮ, ਸਿਹਤ, ਸਿੱਖਿਆ, ਸਾਰਿਆਂ ਦੇ ਵਿੱਚ ਹੀ ਇਕੱਲੇ ਇਕੱਲੇ ਬੁਲਾਰੇ ਬਹੁਤ ਬੋਲ ਕੇ ਗਏ ਨੇ, ਮੈਂ ਉਸ ਗੱਲ ਦੀ ਦੁਹਰਾਈ 'ਚ ਨਹੀਂ ਜਾਊਂਗੀ। ਤਾਂ ਸਾਡੇ ਮਨੀਂ ਇੱਕ ਗੱਲ ਵਸਾਉਣੀ ਚਾਹੀਦੀ ਹੈ ਸਾਨੂੰ ਔਰਤਾਂ ਨੂੰ ਤੇ ਵੀਰਾਂ ਨੂੰ ਕਿ ਵੇਲਾ ਵਿਹਾਰ ਚੁੱਕੀਆਂ ਰਸਮਾਂ ਤੇ ਲੋੜ ਅੱਜ ਲੋਕਾਂ ਨੂੰ ਇਕੱਠੇ ਹੋ ਕੇ, ਜਿਵੇਂ ਆਂਧਰਾ ਬਿਹਾਰ ਦੰਡਕਾਰਨੀਆਂ ਦੇ ਵਿੱਚ ਲੋਕ ਆਪਣੀ ਜ਼ਮੀਨ, ਜਲ ਜੰਗਲ ਜ਼ਮੀਨ ਦੀ ਲੜਾਈ ਲੜ ਰਹੇ ਨੇ, ਕਿਸਾਨੀ ਨੂੰ ਇੱਥੋਂ ਜ਼ਮੀਨ ਦੇ ਵਿੱਚੋਂ ਵਾਂਝਾ ਕੀਤਾ ਜਾ ਰਿਹਾ ਹੈ, ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਇੱਥੇ ਰੁਜ਼ਗਾਰ ਦੇ ਕੋਈ ਮੌਕੇ ਨਹੀਂ, ਪੜ੍ਹਾਈ ਦਾ ਕੋਈ ਸਿਸਟਮ ਨਹੀਂ, ਇਹ ਬੱਚਿਆਂ ਦੀ, ਸਾਡੀਆਂ ਔਰਤਾਂ ਦੀ ਕੋਈ ਵੀ ਇਸ ਸਮਾਜ ਦੇ ਵਿੱਚ ਸੁਰੱਖਿਆ ਨਹੀਂ ਹੈਗੀ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ। ਮੈਂ ਸਦਾ ਆਪਣੇ ਪਾਪਾ ਨੂੰ ਹਰਦੀਪ ਮਹਿਣਾ ਦੇ ਨਾਲ ਹੀ ਜਾਣਿਆ, ਹਰਦੀਪ ਸਿੰਘ ਢਿੱਲੋਂ ਦੇ ਨਾਮ ਨਾਲ ਨਹੀਂ ਜਾਣਿਆ। ਮਹਿਣਾ ਸਾਡਾ ਪਿੰਡ ਸੀ। ਮੇਰੇ ਪਿੰਡ ਪਿੱਪਲ ਬੋਹੜ ਸੀ। ਪੈਂਦੇ ਯੁੱਗਾਂ ਯੁੱਗਾਂ ਦੀਆਂ ਬਾਤਾਂ, ਦਿਨ ਸੀ ਦੇ ਸੌਣ ਸੁਹਾਵਣੇ, ਦੁੱਧ ਧੋਤੀਆਂ ਰਾਤਾਂ। ਸਿਆਲੇ ਦੇ ਵਿੱਚ ਨਾਲ ਦੋਸਤਾਂ ਧੂਣੀਆਂ ਉੱਤੇ ਬਹਿਣਾ, ਜੇ ਮੁੜ ਮਹਿਣਾ ਪਿੰਡ ਮਿਲ ਜਾਵੇ ਤਾਂ ਮੈਂ ਸਵਰਗਾਂ ਤੋਂ ਕੀ ਲੈਣਾ।
ਸੱਥ ਸੀ, ਸੱਥ, ਸੱਥ ਜਿਹਦੇ ਵਿੱਚ ਤੁਹਾਨੂੰ ਪਤਾ ਹੀ ਹੈ, ਸੱਥ ਸੀ ਇਹਦੇ ਰੌਣਕ ਰਹਿੰਦੀ, ਬੁੱਢੇ ਬਾਬੇ ਬਹਿੰਦੇ, ਚੰਨ ਚਾਨਣੀ ਸਾਰੀ ਰਾਤ ਹੀ ਠੱਠੇ ਹਾਸੇ ਪੈਂਦੇ। ਮੇਰਾ ਪਿੰਡ ਸੀ ਤਖਤ ਹਜ਼ਾਰਾ, ਮੈਂ ਕੀ ਖੇੜਿਆਂ ਤੋਂ ਲੈਣਾ, ਜੇ ਮੁੜ ਮਹਿਣਾ ਪਿੰਡ ਮਿਲ ਜਾਵੇ, ਮੈਂ ਸਵਰਗਾਂ ਤੋਂ ਕੀ ਲੈਣਾ। ਇੱਕ ਦਿਨ ਸੁਪਨੇ ਗਲੀਆਂ ਗਾਹੀਆਂ, ਉੱਡੀ ਰੌਣਕ ਸਾਰੀ, ਨਾ ਕੋਈ ਚਾਚਾ ਤਾਇਆ ਦਿਸਿਆ, ਨਾ ਬਾਪੂ ਤੇ ਮਾਂ ਪਿਆਰੀ। ਛੱਡ ਹੁਣ ਨਿੱਕੇ ਆ ਤੁਰ ਚੱਲੀਏ, ਨਿੱਕੇ ਮੇਰੇ ਬਾਪੂ ਨੂੰ ਕਿਹਾ ਜਾਂਦਾ ਸੀ। ਮਿੱਟੀ ਫੋਲ ਕੀ ਲੈਣਾ, ਜੇ ਮੁੜ ਮਹਿਣਾ ਪਿੰਡ ਮਿਲ ਜਾਵੇ ਤਾਂ ਮੈਂ ਸਵਰਗਾਂ ਤੋਂ ਕੀ ਲੈਣਾ। ਸਾਰਾ ਦਿਨ।
ਭਾਈ ਹਰਦੀਪ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਭਾਈ ਹਰਦੀਪ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਤਿ।